ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਾਂ ਕਰਨ ਲੱਗੇ ਹਾਂ ਸਪਰੇਅ ਕੱਖਾਂ ਤੋਂ, ਜਿਹੜੇ ਝੋਨੇ ਆਪਣੇ ਮੱਕੀ ਦੇ ਵਿੱਚ ਹੋਏ ਹੋਏ ਆ। ਤੇ ਉਹਦੇ ਲਈ ਆਪਾਂ ਇੱਕ ਤਾਂ ਆਹ ਦਵਾਈ ਵਰਤੀ ਆ। ਇਹ ਸਾਰੀਆਂ ਕੰਪਨੀਆਂ ਦੀ ਵੀ ਆਉਂਦੀ ਆ, ਬਾਇਰ ਦੀ ਵੀ ਆਉਂਦੀ ਆ, ਕਈ ਕੰਪਨੀਆਂ ਦੀ। ਤੇ ਆਪਾਂ ਉੱਤਮ ਦੀ ਲਈ ਆ। ਇਹ ਦੋ ਕਿੱਲੇ ਦਾ ਇੱਕ ਡੱਬਾ ਵਾ। ਇਹ ਦੋ ਸੌ ਤੀਹ ਐਮ ਐਲ ਤੇ ਅੱਠ ਸੌ ਐਮ ਐਲ, ਇੱਦਾਂ ਦੋ ਬੋਤਲਾਂ ਹੁੰਦੀਆਂ ਇਹਦੇ ਵਿੱਚ। ਇਹ ਆ ਦੇਖ ਲਓ। ਫਿਰ ਵੀਰ ਨਾ ਬਾਹਲੇ ਫੋਨ ਤੇ ਫੋਨ ਕਰੀ ਜਾਂਦੇ ਰਹਿੰਦੇ ਆ ਵੀ ਵੀਰੇ ਕਿਹੜੀ ਦਵਾਈ ਪਾਈ ਆ ਤੁਸੀਂ, ਕਿਹੜੀ ਦਵਾਈ ਪਾਈ ਆ, ਹਨਾ। ਤੇ ਇਹ ਦਵਾਈ ਆ ਆਪਾਂ ਪਾਈ, ਤੇ ਤੇ ਅੱਧਾ ਕਿੱਲੋ ਪਾਈ ਆ ਐਟਰਾਜਨ, ਤੇ ਬਾਕੀ ਕਿੱਲੇ ਦੀ, ਜਾਣੀ ਕਿ ਆਹ ਦੋ ਕਿੱਲੇ ਦਾ ਵਾ ਇੱਕ ਡੱਬਾ ਆਉਂਦਾ। ਦੋ ਕਿੱਲੇ ਦੀ ਪੈਕਿੰਗ 'ਚ ਵੀ ਆਉਂਦਾ, ਇੱਕ ਕਿੱਲੇ ਦੀ ਪੈਕਿੰਗ 'ਚ ਵੀ ਆਉਂਦਾ। ਆਹ ਦੇਖ ਲਓ, ਇੰਨੀ ਪੈਕਿੰਗ ਦੋ ਕਿੱਲਿਆਂ ਦੀ ਹੈ। ਤੇ ਅੱਧਾ ਕਿੱਲੋ ਪੰਜ ਸੌ ਗ੍ਰਾਮ ਆਪਾਂ ਪਾਈ ਆ ਐਟਰਾਜਨ ਨਾਲ। ਤੇ ਐਟਰਾਜਨ ਪਾਉਣੀ ਜ਼ਰੂਰੀ ਆ, ਕਿਉਂਕਿ ਉਹਨੇ ਨਹੀਂ ਅਸਰ ਕਰਨਾ ਨਾਲ। ਹਾਂਜੀ, ਆਪਣੀ ਮੂੰਗੀ ਵੀ ਹਰੀ ਹੋ ਗਈ ਵਧੀਆ। ਮੈਂ ਦੇਖਣ ਆਇਆ ਸੀ, ਮੈਂ ਕਿਹਾ ਹੋਰ ਨਾ ਸੁੰਡੀ ਪੈ ਗਈ ਹੋਵੇ ਵੀ, ਕਿਉਂਕਿ ਇਹਤੇ ਵੀ ਸਪਰੇਅ ਜਲਦੀ ਕਰਨੀ ਪੈ ਜਾਂਦੀ ਆ ਮੂੰਗੀ ਤੇ। ਇੱਕ ਦਿਨ ਵੀ ਹਜੇ ਚਲੋ ਸੁੰਡੀ ਨੇ ਅਟੈਕ ਨਹੀਂ ਕਰਿਆ ਹੋਇਆ ਕਿਤੇ ਵੀ ਫਸਲ ਤੇ, ਵੀ ਮੈਂ ਕਿਹਾ ਹੋਰ ਜੇ ਸਪਰੇਅ ਕਰਨੀ ਵੀ ਇੱਕ ਦਿਨ ਵੀ ਇਹਨੂੰ ਲੇਟ ਹੋ ਗਏ, ਦੂਜੇ ਦਿਨ ਤਾਂ ਪੱਤੇ ਵੀ ਨਹੀਂ ਦੀਂਦੇ ਹੈਗੇ, ਇੰਨੀ ਇੰਨੀ ਇਹਦੇ ਤੇ ਤਾਂ ਹੋ ਜਾਂਦੀ ਹੈ ਨਾ। ਤੇ ਤਾਂ ਕਰਕੇ ਮੈਂ ਕਿਹਾ ਚਲੋ ਦੇਖੀਏ, ਤੇ ਨਹੀਂ ਤਾਂ ਸਪਰੇਅ ਕਰਾਂਗੇ। ਚਲੋ ਪਰ ਹਜੇ ਬਚਾਅ ਵਾ, ਹਜੇ ਹੈ ਨਹੀਂ ਸੁੰਡੀ। ਤੇ ਹੁਣ ਜਦੋਂ ਸਪਰੇਅ ਕਰ ਦਿੰਦੇ ਆ ਫਿਰ ਇਹ ਤੇ ਪਹਿਲਾਂ ਹੀ ਕਰ ਦੇਣੀ ਆ। ਹਰੀ ਤਾਂ ਹੋ ਗਈ ਵਧੀਆ, ਤੇ ਪਹਿਲਾਂ ਹੀ ਸਪਰੇਅ ਕਰ ਦਾਂਗੇ, ਫਿਰ ਫਸਲ ਬਚੀ ਰਹਿੰਦੀ ਹੈ ਜੇ ਆਪਾਂ ਟਾਈਮਲੀ ਕਰ ਦਿੰਦੇ ਹਾਂ ਨਾ। ਹੁਣ ਆਹ ਮੱਕੀ ਆ ਆਪਣੀ ਇੱਥੇ ਪੂਰੀ ਵਧੀਆ ਖੜੀ ਆ ਮੱਕੀ ਸਾਰੀ, ਤੇ ਇਹ 'ਤੇ ਆਪਾਂ ਸਪਰੇਅ ਟਾਈਮ ਨਾਲ ਹੀ ਕਰਤੀ। ਕਿਤੇ ਵੀ ਇੱਕ ਦ- ਇੱਕ ਡੱਕੇ ਦਾ ਵੀ ਉਹ ਨਹੀਂ ਹੈਗਾ ਵੀ ਅਟੈਕ ਹੋਵੇ ਹੈ ਨਾ ਮੱਕੀ ਤੇ, ਬਿਲਕੁਲ ਵੀ ਨਹੀਂ ਹੈਗਾ ਵੀ ਕਿਤੇ ਕੋਈ। ਹਾਂ, ਕੱਖਾਂ ਕੱਖ ਹੁਣ ਹਰੇ ਹੋ ਗਏ। ਹੁਣ ਪਾਣੀ ਲਾਵਾਂਗੇ ਪੂਰਾ ਭਰ ਕੇ, ਠੋਕ ਕੇ ਪਾਣੀ ਲਾਵਾਂਗੇ ਤੇ ਫਿਰ ਕੱਖਾਂ ਵਾਲੀ ਸਪਰੇਅ ਕਰਾਂਗੇ, ਕਿਉਂਕਿ ਸੁੱਕੇ 'ਚ ਨਹੀਂ ਕਰਨੀ ਆਪਾਂ। ਕਈ ਵਾਰ ਗਲਤ ਡਿਸੀਜਨ ਅੱਗੇ ਲੈ ਲੈਂਦੇ ਸੀ ਵੀ ਚੱਲ ਮਾਰੀ ਜਾਣੇ ਆ ਕੱਖ ਦਾ। ਇੱਕ ਵਾਰ ਜ਼ਰੂਰ ਮਰ ਜਾਂਦੇ ਆ, ਪਰ ਫਿਰ ਦੁਬਾਰਾ ਹਰਾ ਹੋ ਜਾਂਦਾ ਕੱਖ ਜੇ ਆਪਾਂ ਸੁੱਕੇ ਖੱਤਿਆਂ 'ਚ ਕਰਦੇ ਹਾਂ।
ਮੱਕੀ ਐਨ ਪੂਰੀ ਵਧੀਆ ਹਰੀ ਆ, ਇਹਨੂੰ ਟਾਈਮ ਨਾਲ ਪਾਣੀ ਲੱਗ ਗਈ, ਸਭ ਕੁਝ ਟਾਈਮ ਨਾਲ ਹੋ ਗਿਆ ਸੀ ਤੇ ਐਨ ਕੱਲਾ ਕੱਲਾ ਡਾਲ ਡਾਲ ਹਰਾ ਖੜਾ ਤੇ ਰੰਗ ਰੂਪ ਵੀ ਸੋਹਣਾ ਵਾ, ਕੋਈ ਵੀ ਕਿਤੋਂ ਦਬਿਆ ਨਹੀਂ ਹੋਇਆ। ਤੇ ਬਸ ਹੁਣ ਇਹਨੂੰ ਦੁਬਾਰਾ ਪਾਣੀ ਸ਼ੁਰੂ ਕਰਵਾ ਕੇ ਫਿਰ ਇਹਦੇ ਤੇ ਕੱਖਾਂ ਵਾਲੀ ਸਪਰੇਅ ਕਰੀਏ ਜਲਦੀ ਤੋਂ ਜਲਦੀ, ਜਿਹਦੀ ਜ਼ਿਆਦਾ ਨੀਡ ਆ, ਕਿਉਂਕਿ ਫਿਰ ਜਦੋਂ ਮੱਕੀ ਵੱਡੀ ਹੋ ਗਈ ਫਿਰ ਸਪਰੇਅ ਨਾ ਥੱਲੇ ਪਈ ਫਿਰ ਵੀ ਔਖਾ ਹੋ ਜਾਂਦਾ। ਤਾਂ ਹੁਣ ਹੈਗਾ ਕਿ ਜਲਦੀ ਤੋਂ ਜਲਦੀ ਸਪਰੇਅ ਕਰ ਦਈਏ ਕੱਖਾਂ ਵਾਲੀ। ਹੋਰ ਹੁਣ ਸਾਰੇ ਪਾਸੇ ਹੀ ਇਸ ਚੀਜ਼ ਦਾ ਹੀ ਧਿਆਨ ਦੇਣਾ। ਪਹਿਲਾਂ ਹੁੰਦਾ ਮੱਕੀ ਨੂੰ ਹਰਾ ਕਰਨਾ, ਫਿਰ ਮੱਕੀ ਦੀ ਉਹਨੂੰ ਪਾਣੀ ਲੱਗਣਾ, ਫਿਰ ਮੱਕੀ ਦੇ ਸੁੰਡੀ ਵਾਲੀ ਸਪਰੇਅ ਕਰਨੀ। ਹੁਣ ਟਾਰਗੇਟ ਹੈਗਾ ਮੱਕੀ ਦੇ ਕੱਖ ਮਾਰਨੇ। ਮੱਕੀ ਦੇ ਕੱਖ ਮਾਰਨ ਵਾਲਾ ਟਾਰਗੇਟ ਪੂਰਾ ਹੋ ਗਿਆ, ਉਸ ਤੋਂ ਬਾਅਦ ਨਵਾਂ ਟਾਰਗੇਟ ਚੱਲ ਪੈਣਾ ਕਿ ਮੱਕੀ ਨੂੰ ਸੋਕਾ ਨਾ ਲੱਗੇ। ਬਸ ਆਹੀ ਚੱਲੀ ਜਾਂਦਾ ਜੱਟਾਂ ਦਾ, ਹੋਰ ਕੁਝ ਨਹੀਂ ਹੈਗਾ। ਹਾਂਜੀ ਵੀਰੇ, ਆਪਾਂ ਚਾਲੂ ਕਰੀ ਹੋਈ ਆ ਕੱਖਾਂ ਵਾਲੀ ਸਪਰੇਅ ਤੇ ਇੱਕ ਜਿਹੜਾ ਲੋਟਸ ਦਾ ਡੱਬਾ ਆਉਂਦਾ ਉਹ ਪਾਇਆ ਵਾ ਇੱਕ ਦੋ ਕਿੱਲਿਆਂ ਦਾ। ਤੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਲਾਉਣਾ ਵੀਰੇ, ਹੋਰ ਗੱਲ ਦਾ ਸਾਰੀ ਦਾ ਠੀਕ ਆ, ਪਰ ਪਾਣੀ ਜ਼ਿਆਦਾ ਤੋਂ ਜ਼ਿਆਦਾ ਲੱਗਣਾ ਚਾਹੀਦਾ। ਪਾਣੀ ਨਾ ਘੱਟ ਲਾਇਓ ਵੀਰ ਬਣੇ, ਕਿਉਂਕਿ ਜੇ ਪਾਣੀ ਘੱਟ ਲੱਗੂਗਾ ਤਾਂ ਨੁਕਸਾਨ ਹੁੰਦਾ। ਹੁਣ ਮੈਂ ਚਾਰ ਕਿੱਲੇ ਤੇ ਹੀ ਢੋਲ ਲਾ ਰਿਹਾ, ਸਾਰਾ ਪੂਰਾ ਢੋਲ ਚਾਰ ਕਿੱਲੇ ਤੇ ਲੱਗ ਰਿਹਾ ਵਾ। ਹੁਣ ਤੁਸੀਂ ਦੇਖ ਲਓ ਹਨਾ ਕਿ ਇਹਦੇ ਵਿੱਚ ਕੱਖ ਕਾਫੀ ਹੋਏ ਹੋਏ ਆ ਤੇ ਪੂਰਾ ਢੋਲ ਦਾ ਢੋਲ ਚਾਰ ਕਿੱਲੇ ਤੇ ਲਾ ਰਿਹਾ। ਇਹ 'ਚ ਅੱਠ ਸਾਢੇ ਅੱਠ ਸੌ ਲੀਟਰ ਪਾਣੀ ਪੈ ਜਾਂਦਾ ਤੇ ਲੋਟਸ ਪਾਈ ਆ ਤੇ ਨਾਲ ਅੱਧਾ ਕਿਲੋ ਐਟਰਾਜਨ ਪਾਤੀ। ਤੇ ਪੂਰਾ ਖੇਤ ਬਹੁਤ ਗਿੱਲਾ ਹੋਣਾ ਚਾਹੀਦਾ, ਇਹਨੇ ਤਾਂ ਅਸਰ ਕਰਨਾ, ਨਹੀਂ ਇਹਨੇ ਅਸਰ ਨਹੀਂ ਕਰਨਾ। ਤੇ ਕਈ ਵਾਰ ਆਪਾਂ ਸੁੱਕੇ ਖੱਤੇ 'ਚ ਕਰ ਦਿੰਦੇ ਆ ਵੀ ਬਾਅਦ 'ਚੋਂ ਪਾਣੀ ਲਾ ਦਾਂਗੇ, ਨਹੀਂ, ਪਾਣੀ ਵੀ ਨਾ ਲਾਉਣਾ, ਪਰ ਪਹਿਲਾਂ ਇਹਨੂੰ ਜ਼ਰੂਰੀ ਗਿੱਲੇ ਖੇਤ ਚਾਹੀਦੇ ਆ। ਦੇਖ ਲਓ ਮੇਰੇ ਟਾਇਰਾਂ ਦੀਆਂ ਲੀਹਾਂ ਪੈਂਦੀਆਂ ਪੂਰੀਆਂ, ਇੰਨਾ ਖੇਤ ਗਿੱਲਾ ਵਾ, ਤਾਂ ਉਸ ਤੋਂ ਬਾਅਦ ਸ਼ੁਰੂ ਕਰਿਆ। ਤੇ ਪੂਰੀ ਵਧੀਆ ਸਪਰੇਅ ਹੁੰਦੀ ਜਾਂਦੀ ਆ, ਕੋਈ ਦਿੱਕਤ ਨਹੀਂ ਆ। ਦੇਖ ਲਓ ਖਾਲੀਆਂ ਹੀ ਤੁਹਾਨੂੰ ਦੀਂਦਾ ਉਹ ਘਾਹ ਹਰਾ ਹੋ ਗਿਆ ਸੀ ਸ਼ੁਰੂ, ਤੇ ਆਪਾਂ ਕੋਈ ਸਪਰੇਅ ਨਹੀਂ ਸੀ ਕਰੀ, ਤਾਂ ਕਰਕੇ ਹੁਣ ਕਰਿਆ। ਅੱਗੇ ਮੈਂ ਐਟਰਾਜਿਨ ਕਰ ਦਿੰਦਾ ਹੁੰਦਾ ਸੀ ਨਾਲ ਦੀ ਨਾਲ ਹੀ ਨਾ, ਕਿ ਜਦੋਂ ਪਹਿਲਾਂ ਪਾਣੀ ਲਾਉਣਾ ਉਦੋਂ ਬਾਅਦ ਐਟਰਾਜਿਨ ਕਰ ਦੇਣੀ। ਪਰ ਆ ਜਿਹੜੀ ਤਿੱਖੀ ਨੋਕ ਵਾਲਾ ਪੱਤਾ ਵਾ ਨਾ, ਜਿਵੇਂ ਆਹ ਦੇ ਆਹ ਜਿਹੜਾ ਵਾ, ਇਹ ਸਾਲਾ ਨਾ ਬਾਅਦ ਚੋਂ ਹਰਾ ਹੋ ਜਾਂਦਾ, ਇਹਨੂੰ ਐਟਰਾਜਿਨ ਨਹੀਂ ਰੋਕਦੀ ਹੈਗੀ। ਤਾਂ ਕਰਕੇ ਫਿਰ ਐਤਕੀ ਮੈਂ ਪਹਿਲਾਂ ਹੀ ਕੰਟਰੋਲ ਰੱਖਿਆ ਕਿ ਹੌਲੀ ਹੌਲੀ ਵੀ ਕੱਖਾਂ ਵਾਲੀ ਦਵਾਈ ਕਰਨੀ ਹੈਗੀ ਆ, ਪਰ ਉਹਨੂੰ ਕਰਨਾ ਥੋੜ੍ਹੀ ਜਿਹੀ ਸਬਰ ਸੰਤੋਖ ਨਾਲ ਹੀ ਆ ਕਿ ਵੀ ਜਿਹੜੀ ਵਧੀਆ ਹੋਵੇ ਬਸ ਦਵਾਈ।
ਤੇ ਸਾਰੇ ਵੀਰ ਇਸੇ ਚੀਜ਼ ਦਾ ਧਿਆਨ ਰੱਖਿਓ ਆਪਦਾ ਕਿ ਵੀ ਜਿਹੜੀ ਵੀ ਕਰਨੀ ਆ ਤੁਸੀਂ ਕਰ ਸਕਦੇ। ਇੱਕ ਨਾ ਯਾਰ ਮੈਂ ਨਾ ਆਪਣੇ ਲੋਕਾਂ ਤੇ ਹੈਰਾਨ ਆ, ਉਦਣ ਮੈਂ ਵੀਡੀਓ ਪਾਈ ਸੀਗੀ ਹਨਾ ਕਿ ਵੀ ਐਂ ਕਰਕੇ ਲਾਈਟ ਬਹੁਤ ਵਧੀਆ ਆਉਂਦੀ ਆ ਹਨਾ ਪਾਣੀ ਦੇ, ਉਹ 'ਚ ਇਹ ਕਮੈਂਟ ਬਾਹਲਾ ਕਰਦੇ ਆ ਲੋਕ, ਜੱਟਾਂ ਦੇ ਬੰਦੇ ਹੀ, ਜੱਟਾਂ ਦੇ ਮੁੰਡੇ ਹੋ ਕੇ ਹਨਾ, ਕਿ ਜੱਟ ਜ਼ਿਮੀਂਦਾਰਾਂ ਦੇ ਗੋਤ ਆ ਜਿਨ੍ਹਾਂ ਨੇ ਕਮੈਂਟ ਕਰੇ ਹੋਏ ਹਨ ਕਿ ਪਾਣੀ ਦੀ ਬਰਬਾਦੀ। ਯਾਰ ਮੈਂ ਹੈਰਾਨ ਹੁੰਨਾ ਕਿ ਜ਼ਿਮੀਂਦਾਰ ਹੀ ਪਾਣੀ ਦੀ ਬਰਬਾਦੀ ਕਰਦਾ ਯਾਰ। ਕਿਹੋ ਜਿਹੇ ਲੋਕ ਆ, ਕਿਹੋ ਕਿੰਨੀ ਘਟੀਆ ਸੋਚ ਲੈ ਕੇ ਚੱਲਦੇ ਆ ਲੋਕ ਹਨਾ, ਕਿ ਜ਼ਿਮੀਂਦਾਰ ਵੀ ਉਹਨਾਂ ਤੋਂ ਪੁੱਛਣ ਵਾਲਾ ਹੋਵੇ, ਜਦੋਂ ਤੁਸੀਂ ਮੂਤਣ ਜਾਂ ਹੱਗਣ ਜਾਂਦੇ ਹੋ ਉਦੋਂ ਉਦੋਂ ਨਹੀਂ ਪਾਣੀ ਯੂਜ਼ ਕਰਦੇ? ਨਾ ਪੀਵੋ, ਪੀ ਪੀਣਾ ਬੰਦ ਕਰ ਦਿਓ, ਨਹਾਉਣਾ ਬੰਦ ਕਰ ਦਿਓ, ਠੀਕ ਨਹੀਂ, ਗੱਡੀਆਂ ਧੋਣੀਆਂ ਬੰਦ ਕਰ ਦਿਓ, ਉਦੋਂ ਉਹ ਉਹ ਕੰਮ ਨਹੀਂ ਪਾਣੀ ਲਈ ਵਰਤਿਆ ਜਾਂਦਾ, ਠੀਕ ਨਹੀਂ। ਤੇ ਜੇ ਜੱਟ ਯੂਜ਼ ਕਰਦਾ ਤਾਂ ਉਹ ਪਾਣੀ ਦੀ ਬਰਬਾਦੀ ਹੋ ਗਈ ਹੈ। ਤੇ ਆ ਜਿਹੜੀਆਂ ਐਡੀਆਂ ਐਡੀਆਂ ਫੈਕਟਰੀਆਂ, ਕਿਹੜੇ ਕਿਹੜੀ ਫੈਕਟਰੀ ਦੇ ਵਿੱਚ ਪਾਣੀ ਨਹੀਂ ਯੂਜ਼ ਹੁੰਦਾ? ਕਿ ਉਹ ਇੱਕ ਨਾਰਮਲ ਵੇ ਨਾਲ ਮੈਂ ਪਾਈ ਸੀ ਕਿ ਜੱਟ ਜ਼ਿਮੀਂਦਾਰ ਨੂੰ ਵੀ ਇੰਨਾ ਸੌਖਾ ਹੋਇਆ ਹੋਇਆ ਵੀ ਲਾਈਟ ਇੰਨੀ ਵਧੀਆ ਆਉਂਦੀ ਆ ਹਨਾ, ਕਿ ਆਰਾਮ ਨਾਲ ਪਾਣੀ ਲੱਗੀ ਜਾਂਦਾ। ਪਾਣੀ ਦਾ ਵੀਰ ਉਨਾ ਹੀ ਲੱਗਣਾ, ਚਾਹੇ ਲਾਈਟ ਆਵੇ ਚਾਹੇ ਨਾ ਆਵੇ, ਨਹੀਂ ਜਨਰੇਟਰਾਂ ਨਹੀਂ ਜਨਰੇਟਰਾਂ ਨਾਲ ਤੇਲ ਫੂਕਾਂਗੇ, ਪਾਣੀ ਤਾਂ ਉਨੇ ਲੱਗਣੇ ਹੀ ਲੱਗਣੇ ਆ। ਉਹ ਥੋੜ੍ਹੀ ਆ ਵੀ ਜੇ ਲਾਈਟ ਨਹੀਂ ਆਊ ਤਾਂ ਪਾਣੀ ਨਹੀਂ ਲਾਉਣਾ ਜੱਟਾਂ ਨੇ, ਪਾਣੀ ਤਾਂ ਲੱਗਣਾ ਹੀ ਲੱਗਣਾ, ਹੁਣ ਨਹੀਂ ਲੱਗੂ ਬਾਅਦ ਚੋਂ ਲੱਗ ਜੂ, ਇਹ ਤਾਂ ਗੱਲ ਹੈਗੀ ਆ। ਪਰ ਉਹ ਬੰਦਿਆਂ ਤੇ ਹੈਰਾਨੀ ਹੁੰਦੀ ਆ ਜਿਹੜੇ ਜੱਟ ਜ਼ਿਮੀਂਦਾਰ ਹੋ ਕੇ ਹੀ ਆਪਣੇ ਬੰਦਿਆਂ ਨੂੰ ਉਹ ਇਹ ਗੱਲ ਕਹਿੰਦੇ ਆ ਕਿ ਪਾਣੀ ਪਾਣੀ ਦੀ ਬਰਬਾਦੀ। ਯਾਰ ਬੰਦਾ ਨਹੀਂ ਬਚਦਾ ਉਹਦੇ ਬਿਨਾਂ ਤਾਂ ਫਿਰ ਫਸਲ ਕਿਵੇਂ ਬਚੂ? ਨਾ ਖਾਓ ਸਬਜ਼ੀਆਂ ਸੁਬਜ਼ੀਆਂ ਵੀ, ਉਹ ਵੀ ਤਾਂ ਪਾਣੀ ਤੋਂ ਪੈਦਾ ਹੁੰਦੀਆਂ। ਨਾ ਖਾਓ ਕੁਛ, ਦਾਲ ਬਣਾਉਣੀ ਆ ਉਹਦੇ ਲਈ ਪਾਣੀ ਵਰਤਣਾ, ਕਿ ਚਾਹ ਬਣਾਉਣੀ ਆ ਉਹ 'ਚ ਪਾਣੀ ਪੈਣਾ, ਕਿਹੜੀ ਚੀਜ਼ 'ਚ ਨਹੀਂ ਪਾਣੀ ਯੂਜ਼ ਹੁੰਦਾ ਦੱਸਿਓ ਮੈਨੂੰ ਆਪਣਾ। ਸਾਰੇ ਕਾਸੇ 'ਚ ਪਾਣੀ ਯੂਜ਼ ਹੁੰਦਾ ਹਨਾ। ਕਿ ਆਪਾਂ ਮਾੜਾ ਮੋਟਾ ਤਾਂ ਫਿਰ ਆਪਾਂ ਨੂੰ ਦੇਖ ਕੇ ਚੱਲਣਾ ਚਾਹੀਦਾ ਵੀ ਕੀ ਚੀਜ਼ ਕਰਨੀ ਆ ਕੀ ਚੀਜ਼ ਨਹੀਂ ਕਰਨੀ। ਆਪਣੇ ਜੱਟਾਂ ਦੇ ਬੰਦੇ ਹੋ ਕੇ ਯਾਰ ਉਹ ਕਮੈਂਟ ਕਰਦੇ ਕਿ ਪਾਣੀ ਦੀ ਬਰਬਾਦੀ, ਦੱਸ ਹੈਰਾਨੀ ਹੁੰਦੀ ਆ ਇਹੋ ਜਿਹੇ ਬੰਦਿਆਂ ਦੀਆਂ ਗੱਲਾਂ ਸੋਚ ਕੇ ਜਾਂ ਦੇਖ ਕੇ ਕਿ ਯਾਰ ਵੀ ਕੀ ਕੀ ਇਹ ਗੱਲਾਂ ਕਰਦੇ ਆ ਹਨਾ, ਕਿ ਕਿਹੋ ਜਿਹੀਆਂ ਗੱਲਾਂ ਕਰਦੇ ਆ। ਬਸ ਪਤਾ ਨਹੀਂ, ਸਮਝ ਨਹੀਂ ਆਉਂਦੀ ਵੀ ਕਿਹੜੀਆਂ ਗੱਲਾਂ 'ਚੋਂ ਗੱਲਾਂ ਕਰਨ ਲੱਗ ਜਾਂਦਾ। ਵੀ ਤੁਸੀਂ ਆਪ ਤਾਂ ਦੇਖੋ ਵੀ ਜੇ ਆਪ ਤੁਸੀਂ ਜ਼ਿਮੀਂਦਾਰ ਹੋ ਤਾਂ ਤੁਸੀਂ ਪਾਣੀ ਲਾਉਂਦੇ ਨਹੀਂ, ਬਰਬਾਦੀ ਪਾਣੀ ਦੀ ਕਹਿੰਦੇ। ਕਈ ਵੀਰਾਂ ਦੇ ਮੈਸੇਜ ਆਉਂਦੇ ਆ ਕਿ ਵੀਰੇ ਨਾਲ ਆਪਾਂ ਲੋਟਸ ਦੇ ਜਾਂ ਆਪਣੇ ਐਟਰਾਜਿਨ ਦੇ ਨਾਲ ਸੈਂਪਰਾ ਪਾ ਸਕਦੇ ਆ। ਨਹੀਂ ਵੀਰੇ, ਸੈਂਪਰਾ ਦਵਾਈ ਉਹ ਜਿਹੜੀ ਬਾਥੂ ਤੋਂ ਆ, ਆਪਣੇ ਮੋਥੇ ਤੋਂ ਪੈਣੀ ਆ ਵੀਰੇ, ਉਹ ਅਲੱਗ ਪੈਣੀ ਆ। ਉਹ ਜਿਹੜੀ ਲੋਟਸ ਆ ਇਹਨੇ ਮਧੋਲ ਕੇ ਰੱਖ ਦੇਣਾ ਵਾ ਬਾਥੂ ਜਿਹਾ, ਪਰ ਉਹ ਅਲੱਗ ਪੈਣੀ ਆ ਵੀਰੇ, ਉਹ ਇਹਦੇ ਨਾਲ ਨਹੀਂ ਪੈ ਸਕਦੀ ਦਵਾਈ, ਉਹ ਵੱਖਰੀ ਪੈਣੀ ਆ ਦਵਾਈ। ਤੇ ਖੇਤ ਹੁਣ ਪੂਰੇ ਗਿੱਲੇ ਗਾਰੇ ਵਰਗੇ ਤਾਂ ਜਾ ਕੇ ਉਹਨੇ ਅਸਰ ਕਰਨਾ, ਨਹੀਂ ਉਹਨੇ ਅਸਰ ਨਹੀਂ ਕਰਨਾ ਵੀਰੇ ਦਵਾਈ ਨੇ। ਕੋਈ ਵੀ ਦਵਾਈ ਕੱਖਾਂ ਵਾਲੀ ਪਾਓਗੇ ਤਾਂ ਉਹਨੇ ਅਸਰ ਫੇਰ ਹੀ ਕਰਨਾ ਜੇ ਖੇਤ ਪੂਰੇ ਗਿੱਲੇ ਆ, ਨਹੀਂ ਨਹੀਂ ਕਰਨਾ।
ਕਬੂਤਰ ਬਹੁਤ ਘੱਟ ਬਾਹਰ ਆਉਂਦੇ ਆ, ਮੁਰਗੀਆਂ ਨਹੀਂ ਬਾਹਰ। ਮੁਰਗੀਆਂ ਦਾ ਤਾੜ ਖੋਲ੍ਹੋ ਸੀ ਦਰਵਾਜ਼ਾ, ਜਦੀ ਭੱਜੀਆਂ ਆਉਂਦੀਆਂ ਬਾਹਰ ਨੂੰ। ਉਹ ਨਹੀਂ ਸਾਲੇ ਆਉਂਦੇ ਬਾਹਰ। ਹੁਣ ਦੇਖ, ਹਜੇ ਵੀ ਉਹਨਾਂ ਜੀਅ ਨਹੀਂ ਕਰਦਾ ਵੀ ਥੱਲੇ ਆ ਜਾਈਏ। ਲਓ ਜੀ, ਅੱਜ ਹਿਮਾਲਣੀ ਆਲੂ ਦਾ ਹੋ ਗਿਆ ਦਾ ਐਂਡ, ਸਾਰਾ ਚਲੇ ਗਿਆ ਮਾਲ। ਰਾਸ਼ਨ ਸਟਾਕ ਕਰ ਲਿਆ ਆਪਾਂ ਫਾਰਮ ਤੇ ਤੇ ਸੀਡ ਸਟੋਰ ਚੱਲਿਆ ਵਾ। ਜਿਹੜਾ ਸੇਲ ਕਰਨ ਵਾਲਾ ਸੀਗਾ ਉਹ ਸੇਲ ਕਰਤਾ। ਅੱਜ ਪਹਿਲਾ ਦਿਨ ਆ ਅਰਜਨ ਟਰਾਲੀ ਲੋਡ ਤੇ ਚੱਲਿਆ, ਹਜੇ ਤੱਕ ਪਹਿਲੇ ਦਿਨ ਹੀ ਪਾਈ ਆ ਲੋਡ ਤੇ। ਸਾਲਿਆਂ ਨੇ ਨਾ ਮਗਰੋਂ ਲਾਰ ਕਰਤੀ ਟਰਾਲੀ। ਲਓ ਜੀ, ਅੱਜ ਹਿਮਾਲਣੀ ਆਲੂ ਖਤਮ ਹੋ ਗਿਆ ਤੇ ਅੱਜ ਸ਼ੁਰੂ ਕਰਿਆ ਐਲ ਆਰ। ਇਹ ਐਲ ਆਰ ਨਾ ਵੀਰੇ ਆਪਣਾ ਫਰਵਰੀ ਮਹੀਨੇ ਦਾ ਦੇਖ ਲਓ ਪੱਟ ਕੇ ਰੱਖਿਆ ਹੋਇਆ ਸੀਗਾ ਤੇ ਐਨ ਪੂਰਾ ਠੰਡੇ ਦਾ ਠੰਡਾ ਪਿਆ, ਜਿਵੇਂ ਬਰਫ਼ ਦੇ ਵਿੱਚ ਲੱਗਿਆ ਹੁੰਦਾ ਆਲੂ, ਸੇਮ ਉਦਾਂ ਦਾ ਉਦਾਂ ਪਿਆ। ਆ ਦੇ ਐਨ ਪੂਰਾ ਵਧੀਆ ਪਿਆ, ਕੋਈ ਵੀ ਦਿੱਕਤ ਪਰੇਸ਼ਾਨੀ ਇਹਦੇ ਵਿੱਚ, ਸੋਹਣਾ ਨਿਕਲਦਾ। ਕਿਹੜਾ ਕਿਆ? ਬਹੁਤੇ ਵੀਰਾਂ ਦੇ ਕਾਲ ਮੈਸੇਜ ਆਉਂਦੇ ਸੀ ਕਿ ਵੀਰੇ ਭਿੰਡੀ ਦੀ ਅਪਡੇਟ ਦੇ ਦਿਓ। ਵੀਰੇ ਭਿੰਡੀ ਦੀ ਦੇਖੋ ਗੁਡਾਈ ਚੱਲਦੀ ਆ ਤੇ ਹੁਣ ਇਹ ਤੇ ਸੁੰਡੀ ਵਾਲੀ ਸਪਰੇਅ ਕਰੂੰਗਾ ਦੁਬਾਰਾ, ਕੋਰਾਜਨ ਕਰ ਦੇਣੀ ਆ ਹੁਣ, ਗਡਾਈ ਕਰਕੇ ਸਪਰੇਅ ਕਰਦੇ ਆ। ਤੇ ਕੱਲ੍ਹ ਨੂੰ ਨੇੜੇ ਹੋ ਜੂ ਗਡਾਈ ਕਰਨ ਦਾ ਕੰਮ, ਤੇ ਇਹ ਪੰਜਾਹ ਤੋਂ ਸੱਠ ਦਿਨਾਂ ਦੇ ਵਿੱਚ ਵਿੱਚ ਉਤਰਨ ਲੱਗ ਜਾਂਦੀ ਹੁੰਦੀ ਆ ਵੀਰੇ। ਤੇ ਜਿੱਥੇ ਜਿੱਥੇ ਆਪਣੀ ਮਰੀ ਸੀ ਭਿੰਡੀ, ਉੱਥੇ ਦਾਣੇ ਹੋਰ ਨਵੇਂ ਲਾਤੇ ਸੀਗੇ, ਤੇ ਹੁਣ ਗਡਾਈ ਕਰਕੇ ਜਿਹੜਾ ਇਹਦਾ ਕੱਖ ਹੋਊਗਾ ਉਹ ਚੱਕ ਦਾਂਗੇ ਗਡਾਈ ਕਰਕੇ ਨਾ। ਵੇਖ ਲਓ, ਵਧੀਆ ਚਮਕਦੀਆਂ ਨੇ ਲਾਈਨਾਂ ਤਾਂ ਸਾਰੀਆਂ ਭਿੰਡੀ ਦੀਆਂ। ਤੇ ਕਿਉਂਕਿ ਇਹਨੂੰ ਗਡਾਈਆਂ ਹੁਣ ਦੋ ਛੇਤੀ ਛੇਤੀ ਦੇਣੀਆਂ ਪੈਣੀਆਂ, ਕਿਉਂਕਿ ਗਡਾਈਆਂ ਨਾਲ ਹੀ ਚੱਲਦੀ ਹੁੰਦੀ ਆ ਭਿੰਡੀ, ਇਹਨੇ ਗਡਾਈਆਂ ਨਾਲ ਹੀ ਚੱਲਣਾ, ਕਿਉਂਕਿ ਇਹ 'ਤੇ ਕੋਈ ਸਪਰੇਹਾਂ ਨਹੀਂ ਹੁੰਦੀਆਂ, ਇਹਨੇ ਗਡਾਈਆਂ ਨਾਲ ਹੀ ਬਚਣਾ, ਗਡਾਈਆਂ ਨਾਲ ਹੀ ਕੰਮ ਕਰਨਾ ਇਹਨੇ ਭਿੰਡੀ ਨੇ। ਗਡਾਈਆਂ ਕਰਾਂਗੇ ਵਧੀਆ ਤਾਂ ਇਹਨੇ ਕੰਮ ਕਰਨਾ। ਇੱਦਾਂ ਸੋਹਣੀ ਆ ਭਿੰਡੀ ਤਾਂ ਹਰੀ ਹੋਈ ਹੋਈ। ਤੇ ਬਸ ਮਿਹਨਤ ਆ ਹੁਣ, ਹੁਣ ਮਿਹਨਤ ਹੋ ਜੂ ਜੇ ਉਤਰਨ ਲੱਗ ਗਈ ਟਾਈਮ ਨਾਲ ਤਾਂ। ਇਹਦਾ ਇਉਂ ਹੁੰਦਾ ਭਿੰਡੀ ਦਾ, ਜੇ ਦਸ ਬਾਰਾਂ ਵਾਰੀਆਂ ਵਧੀਆ ਲੱਗ ਗਈਆਂ ਤਾਂ ਪੈਸੇ ਵਟਾ ਦਿੰਦੀ ਹੁੰਦੀ ਆ, ਜੇ ਨਹੀਂ ਲੱਗੀਆਂ ਤਾਂ ਚਲੋ ਨਹੀਂ ਸਹੀ। ਫਿਰ ਕੋਈ ਇਹਦੇ ਵਿੱਚ ਐਡਾ ਦੁਖੀ ਹੋਣ ਵਾਲਾ ਜਾਂ ਕੋਈ ਐਡਾ ਵੱਡਾ ਮੈਟਰ ਨਹੀਂ ਹੁੰਦਾ, ਚਲੋ ਜਿਹੋ ਜਿਹਾ ਹੈਗਾ ਉਹੋ ਜਿਹਾ ਹੋ ਜਾਂਦਾ। ਆਪਾਂ ਨਾ ਹੋਲੇ ਮਹੱਲੇ ਦੇ ਅੱਗੇ ਦੋ ਸਾਲ ਲਗਾਤਾਰ ਆਪਾਂ ਛਪੰਜਾ ਤੀਹ ਲੈ ਕੇ ਗਏ ਸੀਗੇ ਟਰੈਕਟਰ, ਤੇ ਛਪੰਜਾ ਤੀਹ ਨਾਲੋਂ ਇਹਨੇ ਵੀਹ ਕੁ ਲੀਟਰ ਤੇਲ ਘੱਟ ਖਾਧਾ ਆਪਣੇ ਅਰਜਨ ਨੇ। ਤੇ ਤੁਸੀਂ ਦੇਖ ਲਓ ਵੀ ਆਪਾਂ ਕਹਿ ਦਿੰਦੇ ਆ ਹਨਾ ਕਿ ਤੇਲ ਉਹ ਵੱਡਾ ਟਰੈਕਟਰ ਆ, ਉਹ ਬਹੁਤ ਜ਼ਿਆਦਾ ਤੇਲ ਖਾਊਗਾ ਜਾਂ ਉਹ ਬਾਹਲਾ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਇਹ ਇਹ ਸਾਲਾ ਹਰੇਕ ਚੜ੍ਹਾਈਆਂ ਤੇ ਦਬ ਜਾਂਦਾ ਸੀ। ਇੱਕ ਪੂਰਾ ਯਾਨੀ ਕਿ ਬਰੋਬਰ ਮੂਹਰੇ ਨਿਕਲ ਜਾਣਾ ਸੀ ਕਿਸੇ ਟਰੈਕਟਰ ਤੋਂ। ਚਲੋ ਆਪਣੇ ਤਾਂ ਟਰੈਕਟਰਾਂ ਦੀ ਰੇਸ ਰੂਸ ਨਾਰਮਲੀ ਹੁੰਦੀ ਆ, ਤੇ ਉਹ ਉਹ ਟਰੈਕਟਰ ਸਾਲਾ ਭੱਜਿਆ ਜਾਵੇ ਕਿ ਉਹਨਾਂ ਦਾ ਤੇਲ ਤੂਲ ਵਧਾਏ ਹੁੰਦੇ, ਆਪਣੇ ਤਾਂ ਹੁਣ ਨਾਰਮਲ ਸੀਗਾ, ਤੇਲ ਤੂਲ ਬਿਲਕੁਲ ਨਹੀਂ ਵਧਾਇਆ ਸੀ ਨਾ। ਉਹ ਸਾਲੀ ਮਾੜੀ ਜਿਹੀ ਚੜ੍ਹਾਈ ਆਈ, ਇਹ ਚੱਕਰ ਤੋੜ ਗਿਆ, ਜਦੀ ਪਿੱਛੇ ਰਹਿ ਗਿਆ ਹਨਾ। ਕਿ ਜਿਨ੍ਹਾਂ ਦੇ ਹੁਣ ਜਿਹੜੇ ਹੁਣ ਉੱਥੇ ਵੀਰ ਜਾਂਦੇ ਆ, ਹਰੇਕ ਦੇ ਤੇਲ ਵਧਾਇਆ, ਕਿਸੇ ਦਾ ਕੁਛ ਕਰਿਆ, ਛੋਟੇ ਤੋਂ ਛੋਟਾ ਟਰੈਕਟਰ ਵੀ ਐਂ ਭੱਜਦਾ ਹੁੰਦਾ, ਬਜ਼ੁਰਗ ਤੋਂ ਬਜ਼ੁਰਗ ਵੀ ਪੂਰੇ ਟਰੈਕਟਰ ਭਜਾਉਂਦੇ ਆ, ਵੀ ਜਿਹੜੇ ਅੱਗ ਲਾਉਂਦੇ ਜਾਂਦੇ ਹੁੰਦੇ ਆ, ਐਡੇ ਐਡੇ ਸਲਾਂਸਰ ਪਾ ਕੇ ਐਨ ਪੂਰੇ ਚੱਕਦੇ ਆ ਫੱਟੇ ਹਨਾ ਉਹਦੇ। ਤੇ ਸਾਡੇ ਵਾਲਾ ਸਾਲਾ ਜਾਨੂੰ ਚੜ੍ਹਾਈ ਚੜ੍ਹਦਾ ਸੀ ਮਰ ਜਾਂਦਾ ਹੁੰਦਾ ਸੀ। ਤੇ ਉਹਦੇ ਚੱਕਰ 'ਚ ਕੀ ਤੇਲ ਦੇਖ ਲਓ, ਇੱਥੋਂ ਵੀਡੀਓ ਵੀ ਮੈਂ ਪਾਈ ਸੀਗੀ, ਇੱਥੋਂ ਜਾ ਕੇ ਕੀਰਤਪੁਰ ਸਾਹਿਬ ਤੋਂ ਬਾਅਦ ਤੇਲ ਪਵਾਇਆ ਸੀ, ਚਾਲੀ ਲੀਟਰ ਉਦੋਂ ਪਿਆ, ਤੇ ਚਾਲੀ ਲੀਟਰ ਉਹ ਪੈ ਕੇ, ਤੇ ਫਿਰ ਉਦੋਂ ਬਾਅਦ ਜਦੋਂ ਵਾਪਸ ਆਏ ਆ ਭੱਠਾ ਸਾਹਿਬ, ਜਦੋਂ ਉੱਧਰ ਸਾਰੇ ਗੁਰਦੁਆਰਾ ਸਾਹਿਬ ਦੇਖ ਕੇ ਭੱਠਾ ਸਾਹਿਬ ਆਏ ਆ, ਭੱਠਾ ਸਾਹਿਬ ਆ ਕੇ ਪੰਤਾਲੀ ਲੀਟਰ ਫੇਰ ਪਵਾਇਆ।
ਠੀਕ ਨੀ? ਤੇ ਇੰਨਾ ਤੇਲ ਜਾਣੀ ਕਿ ਖਾ ਗਿਆ ਸੀ ਟਰੈਕਟਰ ਵੀ ਚਾਲੀ ਪਹਿਲਾਂ ਪਿਆ, ਪੰਤਾਲੀ ਫੇਰ ਪਿਆ, ਤੇ ਜਿਹੜਾ ਦੁਬਾਰਾ ਪੰਤਾਲੀ ਪਵਾਇਆ ਉਹਦੇ ਵਿੱਚੋਂ ਜਾਣੀ ਕਿ ਬਚਿਆ ਹੋਇਆ ਸੀਗਾ, ਹਨਾ। ਤੇ ਉਹ ਇੰਨਾ ਕੀ ਤੇਲ, ਇਦੂੰ ਥੋੜ੍ਹਾ ਵੱਧ ਤੇਲ ਉਹ ਛਪੰਜਾ ਤੀਹ 'ਚ ਪੈਂਦਾ ਹੁੰਦਾ ਸੀਗਾ, ਕਿ ਜਿਵੇਂ ਛਪੰਜਾ ਤੀਹ 'ਚ ਦੋ ਵਾਰ ਟੈਂਕੀਆਂ ਫੁੱਲ ਕਰਾਉਣੀਆਂ ਪੈਂਦੀਆਂ ਹੁੰਦੀਆਂ ਸੀ ਤੇ ਤੀਜੀ ਵਾਰ ਨੂੰ ਹਜ਼ਾਰ ਪੰਦਰਾਂ ਸੌ ਦਾ ਤੇਲ ਹੋਰ ਪਵਾ ਕੇ ਲੈ ਆਉਂਦੇ ਹੁੰਦੇ ਸੀ। ਤੇ ਐਤਕੀ ਤਾਂ ਚਲੋ ਵਾਹਿਗੁਰੂ ਨੇ ਬਹੁਤ ਵਧੀਆ ਆਲੂਆਂ ਦੇ ਵਿੱਚ ਠੀਕ ਰੇਟ ਸੀਗਾ, ਹਨਾ, ਵੀ ਪੈਸੇ ਚਲੋ ਚਾਰ ਸੀਗੇ ਕੋਲੇ, ਜੇਬ 'ਚ ਪੈਸੇ ਸੀਗੇ। ਪਿਛਲੀ ਵਾਰ ਵੀਰੇ ਇੰਨਾ ਕੁ ਜਾਣੀ ਕਿ ਮੰਦਾ ਕੰਮ ਸੀਗਾ ਕਿ ਜਦੋਂ ਹੋਲੇ ਮਹੱਲੇ ਤੇ ਗਏ ਸੀਗੇ ਕਿ ਬਹੁਤ ਹੀ ਜ਼ਿਆਦਾ ਜਾਣੀ ਕਿ ਖਰਚੇ ਤੋਂ ਡਰ ਹੀ ਲੱਗੀ ਜਾਂਦਾ ਸੀ, ਸੱਚੀ ਦੱਸਾਂ ਤਾਂ ਤੁਹਾਨੂੰ, ਹਨਾ, ਕਿ ਪਿਛਲੀ ਵਾਰ ਤਾਂ ਹਨਾ ਵੀ ਬਹੁਤ ਘਾਟੇ ਵਾਲਾ ਕੰਮ ਸੀਗਾ। ਤੇ ਬਾਬੇ ਮੂਹਰੇ ਸੁੱਖਾਂ ਸੁੱਖ ਕੇ ਆਏ ਸੀ ਕਿ ਬਾਬਾ ਜੀ ਵੀ ਅਗਲੀ ਵਾਰ ਵੀ ਫਸਲਾਂ ਵਧੀਆ ਲੱਗ ਜਾਣ, ਹਨਾ। ਤੇ ਚਲੋ ਝਾੜ ਤਾਂ ਐਤਕੀ ਐਟਲੀਸਟ ਸਾਰਿਆਂ ਦੀ ਘੱਟ ਆ, ਹਨਾ, ਵੀ ਸਭ ਦੇ ਸੇਮ ਝਾੜ ਤਾਂ ਅੱਗੇ ਜਿੰਨੇ ਹੁਣ ਪਿਛਲੀ ਵਾਰ ਹਿਮਾਲਣੀ ਮੇਰਾ ਚਾਰ ਸੌ ਤੋਂ ਸਵਾ ਚਾਰ ਸੌ ਬੈਗ ਨਿਕਲ ਰਿਹਾ ਸੀਗਾ, ਜਿਹੜਾ ਪਿਛਲੇ ਸਾਲ ਸੀ, ਹਨਾ। ਤੇ ਇਸ ਸਾਲ ਹਿਮਾਲਣੀ ਆਪਾਂ ਲਾਇਆ ਸੀਗਾ ਤੇ ਆਪਣਾ ਜਿਹੜਾ ਹਿਮਾਲਣੀ ਸੀਗਾ ਉਹ ਲੱਗਿਆ ਸੀਗਾ ਲੇਟ, ਯਾਨੀ ਕਿ ਉਹ ਨਵੰਬਰ ਦੇ ਵਿੱਚ ਲੱਗਿਆ ਹੋਊਗਾ ਜਿਹੜਾ ਹਿਮਾਲਣੀ ਸੀ ਆਪਣਾ, ਇੱਕ ਦੋ ਨਵੰਬਰ ਨੂੰ, ਹਨਾ, ਕਿ ਬਾਹਲਾ ਤਾਂ ਲੇਟ ਨਹੀਂ ਸੀ, ਪਰ ਨਵੰਬਰ ਵਾਲਾ ਲੇਟ ਤਾਂ ਉਹ ਤਾਂ ਗਿਣਤੀ 'ਚ ਦਾਣੇ ਜ਼ਿਆਦਾ ਚੱਕ ਗਿਆ, ਗਿਣਤੀ 'ਚ ਦਾਣੇ ਜ਼ਿਆਦਾ ਚੱਕ ਗਿਆ। ਤੇ ਆਪਣਾ ਦੋ ਸੌ ਸੱਠ ਤੋਂ ਸੱਤਰ ਬੈਗ ਦਾ ਝਾੜ ਆਇਆ ਹਿਮਾਲਣੀ ਦਾ। ਦੋ ਸੌ ਸੱਤਰ ਬੈਗ ਬਣਦੇ ਆ ਤਾਂ ਜੇ ਆਪਾਂ ਹਰਾ ਹੁਰਾ ਵਿੱਚ ਪਾਉਂਦੇ ਆ, ਤੇ ਵੀ ਜਿਹੜਾ ਹਰਾ ਤੇ ਘੱਟ ਵੱਢ ਹੁੰਦੀ ਆ ਨਾ, ਜੇ ਉਹ ਵਿੱਚ ਪਾਉਂਦੇ ਆ ਦੋ ਸੌ ਪਝੱਤਰ ਬਣ ਜਾਣੇ ਆ। ਜੇ ਉਹਨਾਂ ਨੂੰ ਕੱਢਦੇ ਆ ਫੇਰ ਆਪਣੇ ਦੋ ਸੌ ਪੈਂਹਠ ਬੈਗ ਰਹਿ ਜਾਂਦੇ ਆ ਰਾਸ਼ਨ ਤੇ ਸਾਰੇ ਦੇ। ਪੈਸੇ ਬਹੁਤ ਸੋਹਣੇ ਵਟਾਏ ਆ, ਰੇਟ ਵਧੀਆ ਪੂਰਾ ਵਧੀਆ ਵਿਕ ਗਿਆ ਸੀਗਾ ਸਾਰਾ ਮਾਲ, ਪੈਸਿਆਂ ਦੀ ਨਹੀਂ ਵਧੀਆ ਵੀ ਉਹ ਹੈਗਾ ਗੱਲ, ਹਨਾ, ਕਿ ਵੀ ਝਾੜ ਐਤਕੀ ਹਿਮਾਲਣੀ ਦਾ ਹਜੇ ਤੱਕ ਹਿਮਾਲਣੀ ਦਾ ਝਾੜ ਪਤਾ ਲੱਗਿਆ, ਹੁਣ ਸਾਰੇ ਟੋਟਲ ਕੱਲਾ ਕੱਲਾ ਲੱਗੀ ਜਾਊਗਾ। ਉਹ ਇੰਨਾ ਕੁ ਹੈਗਾ ਕਿ ਦੜਾ ਆਪਣਾ ਢਾਈ ਸੌ ਤੱਕ ਸਾਰੇ ਆਲੂਆਂ ਦਾ ਢਾਈ ਕੁ ਸੌ ਤੱਕ ਦੀ ਐਵਰੇਜ ਪੈ ਜਾਊਗੀ ਮੇਰੇ ਖਿਆਲ 'ਚ, ਜਿੱਥੇ ਤੱਕ ਮੈਨੂੰ ਲੱਗਦਾ, ਹਨਾ, ਕਿ ਚਲੋ ਇੰਨੀ ਕੁ ਐਵਰੇਜ ਵੀ ਪੈ ਗਈ ਬਥੇਰੀ ਆ ਵਾਹਿਗੁਰੂ ਦੀ ਕਿਰਪਾ ਨਾਲ, ਤੇ ਕੋਈ ਘਾਟ ਨਹੀਂ ਹੈਗੀ, ਠੀਕ ਆ, ਬਹੁਤ ਆ ਇੰਨੀ ਐਵਰੇਜ ਜੇ ਪੈ ਜਾਂਦੀ ਆ। ਤੇ ਪਿਛਲੀ ਵਾਰ ਤਾਂ ਵੀਰੇ ਚਾਰ ਸੌ ਵੀ ਦੋ ਇੱਕ ਇੱਕ ਸੌ ਅੱਸੀ ਨੂੰ ਵਿਕਦਾ ਸੀ, ਇੱਕ ਸੌ ਸੱਠ ਨੂੰ, ਇੱਕ ਸੌ ਸੱਤਰਾਂ ਨੂੰ, ਇੱਕ ਸੌ ਇੰਨੇ ਨੂੰ ਵਿਕਦਾ ਹੁੰਦਾ ਸੀ। ਸਾਲਾ ਤਿੰਨ ਸੌ ਗੱਟੂ ਨਿਕਲਿਆ ਤਾਂ ਕਿੰਨੇ ਦਾ? ਸੱਠ ਹਜ਼ਾਰ ਦਾ, ਦੱਸੋ।
ਕੀ ਪੱਲੇ ਪੈਣਾ ਜੇ ਦੋ ਸੌ ਨੂੰ ਵਿਕਦਾ? ਦੁਪਹਿਰੇ ਜ਼ਿਆਦਾ ਤਾਂ ਇੱਕ ਸੌ ਸੱਠ, ਇੱਕ ਸੌ ਅੱਸੀ ਨੂੰ ਵਿਕਦਾ ਰਿਹਾ ਆਲੂ। ਤੇ ਬੜੀ ਜਾਣੀ ਕਿ ਪਿਛਲੇ ਸਾਲ ਬਹੁਤ ਮੰਦਾ ਸੀ, ਜੇਬ 'ਚ ਰੁਪਈਏ ਤੱਕ ਨਹੀਂ ਸੀ ਹੁੰਦੇ। ਕੈਸ਼ ਆਉਂਦਾ ਖਾਤੇ 'ਚ ਤਾਂ ਪੈਸੇ ਹੀ ਨਹੀਂ ਸੀ ਪੈਂਦੇ। ਜੇ ਖਾਤੇ 'ਚ ਪੈਸੇ ਪੈਣ ਤਾਂ ਹੀ ਕੋਲੇ ਪੈਸੇ ਆਉਣੇ ਸੀ, ਤਾਂ ਹੀ ਕੰਮ ਆਉਣੇ ਸੀ ਕਿਤੇ। ਉਹ ਸਾਲੇ ਟੈਂਪੂ ਭਰਦੇ ਸੀ, ਟੈਂਪੂ ਦੇ ਪੰਜਾਹ ਸੱਠ ਹਜ਼ਾਰ ਹੁੰਦਾ ਸੀ, ਉਨਾ ਕੁ ਕੈਸ਼ ਫੜਾ ਦਿੰਦੇ, ਉਨਾ ਕੁ ਲੇਬਰ ਨੂੰ ਦੇਣ ਵਾਲਾ ਹੋ ਜਾਂਦਾ ਸੀ, ਤੇ ਬਸ ਕੋਲੇ ਹੈ ਹੀ ਨਹੀਂ ਸੀ। ਪਿਛਲੇ ਸਾਲ ਤਾਂ ਹੋਲਾ ਮਹੱਲਾ ਮੇਰੇ ਕੋਲੇ, ਆਪਾਂ ਕਹਿ ਤਾਂ ਦਿੰਨੇ ਆ ਨਾ, ਮੇਰੀ ਜੇਬ ਦੇ ਵਿੱਚ ਸਿਰਫ ਪੰਜ ਹਜ਼ਾਰ ਰੁਪਈਆ ਗੂਗਲ ਪੇ 'ਚ ਸੀਗਾ। ਪੰਜ ਤੋਂ ਸੱਤ ਹਜ਼ਾਰ ਰੁਪਏ ਦੇ ਵਿੱਚ ਮੈਂ ਹੋਲਾ ਮਹੱਲਾ ਦਾ ਤੇਲ ਵੀ ਪਵਾਇਆ ਤੇ ਹਨਾ ਕਿ ਚਲੋ ਇੱਕ ਇੱਕ ਟੈਂਕੀ ਦਾ ਸੇਵਾ ਕਰ ਦਿੰਦੇ ਨੇ, ਇੱਕ ਟੈਂਕੀ ਫਾਰਮ ਤੋਂ ਭਰ ਕੇ ਲੈ ਗਏ ਸੀ, ਇੱਕ ਟੈਂਕੀ ਤਿੰਨ ਕੁ ਹਜ਼ਾਰ ਦਾ ਤੇਲ ਉੱਥੇ ਪਵਾ, ਤਿੰਨ ਤੋਂ ਨਾ ਚਾਰ ਹਜ਼ਾਰ ਦਾ ਤੇਲ ਫੇਰ ਪੈ ਗਿਆ ਤੇ ਪੰਦਰਾਂ ਸੌ ਦਾ ਫੇਰ ਪੈ ਗਿਆ, ਜਾਣੀ ਕਿ ਜਮਾਂ ਹੀ ਰੁਪਈਏ ਮੁੱਕ ਗਏ ਸੀ ਕੋਲੇ ਹਨਾ ਪਿਛਲੇ ਸਾਲ ਆਉਂਦੇ ਹੋਏ। ਤੇ ਜੇਬ 'ਚ ਵੀ ਥੋੜ੍ਹੇ ਜਿਹੇ ਸੀਗੇ, ਤਿੰਨ ਚਾਰ ਹਜ਼ਾਰ ਰੁਪਇਆ ਜੇਬ 'ਚ ਸੀਗਾ, ਚਾਰ ਪੰਜ ਪੰਜ ਹੋਊ ਵੱਧ ਤੋਂ ਵੱਧ ਹਨਾ। ਕਿ ਟੈਂ ਦਿਮਾਗ 'ਤੇ ਇੰਨੀ ਕੁ ਟੈਨਸ਼ਨ ਸੀ ਪਿਛਲੇ ਸਾਲ ਕਿ ਵੀ ਹਾਏ ਪੈਸੇ ਹੀ ਹੈ ਨਹੀਂ ਹਨਾ, ਵੀ ਕੁਛ ਨਹੀਂ ਬਟਤ ਹੋ ਰਿਹਾ ਆਲੂਆਂ 'ਚੋਂ, ਇੰਨਾ ਆਹ ਹੋ ਗਿਆ, ਆਹ ਹੋ ਗਿਆ, ਤੇ ਬਹੁਤ ਦਿਮਾਗ 'ਤੇ ਟੈਨਸ਼ਨ ਸੀਗੀ ਪਿਛਲੇ ਸਾਲ। ਐਤਕੀ ਚਲੋ ਵਾਹਿਗੁਰੂ ਨੇ ਸੁਣੀ ਆ, ਪੈਸੇ ਆਈ ਜਾਂਦੇ ਆ, ਜਿਨ੍ਹਾਂ ਦੇ ਦੇਣ ਵਾਲੇ ਆ ਦੇਈ ਜਾਂਦੇ ਆ ਹਨਾ, ਕਿ ਹੌਲੀ ਹੌਲੀ ਆਲੂ ਵਿਕੀ ਜਾਂਦਾ ਵਾ, ਵਧੀਆ ਰੇਟ 'ਤੇ ਵਿਕੀ ਜਾਂਦਾ। ਚਲੋ ਜਿਹੜੇ ਹੌਲੀ ਹੌਲੀ ਵੱਡੇ ਟੋਏ ਪੱਟੇ ਜਾਂਦੇ ਆ, ਉਹ ਹੌਲੀ ਹੌਲੀ ਭਰ ਹੁੰਦੇ ਨੇ। ਇਸ ਤਰ੍ਹਾਂ ਹੀ ਇੱਕ ਦੋ ਫਸਲਾਂ ਲੱਗ ਜਾਣ ਤਾਂ ਸਾਰਾ ਕਵਰ ਅਪ ਹੋ ਜਾਊਗਾ ਮਗਰਲਾ ਕੰਮ ਵੀ ਹਨਾ। ਤੇ ਜੇ ਮੈਂ ਤੁਹਾਨੂੰ ਵੀ ਜੇ ਮੈਂ ਕਹਾਂ ਵੀ ਨਹੀਂ ਵੀ ਹਾਂ ਇਹ ਆਲੂ ਮਹਿੰਗੇ ਵਿਕ ਗਏ ਤਾਂ ਸਾਡੇ ਕੋਲ ਤਾਂ ਪੈ- ਨਹੀਂ ਵੀਰੇ, ਇਹ ਤੁਸੀਂ ਇਹ ਹਰ ਇੱਕ ਵੀਰ ਦਾ ਹੀ ਇਹ ਹਾਲਾਤ ਹੋਊਗਾ ਜਿਹਨੂੰ ਜਿਹਦਾ ਘਾਟਾ ਖਾਧਾ ਹੋਊਗਾ। ਫੜਾ ਮਾਰਨ ਨੂੰ ਮੈਂ ਜੋ ਮਰਜ਼ੀ ਮਾਰ ਲਾਂ, ਨਹੀਂ ਜੀ ਅਸੀਂ ਤਾਂ ਇੰਨੇ ਦੇ ਆਲੂ ਵੇਚਤੇ ਵੀਰੇ, ਪੱਲੇ ਕੱਖ ਨਹੀਂ ਰਹਿਣਾ। ਜਿਨ੍ਹਾਂ ਦੇ ਦੇਣ ਲੈਣ ਵਾਲੇ ਆ ਉਹੀ ਮੁੜਨੇ ਆਲੂਆਂ ਦੇ ਵਿੱਚੋਂ ਇਸ ਸਾਲ ਤਾਂ। ਗਾਹਾਂ ਵਾਲਾ ਸਾਲ ਵਧੀਆ ਲੱਗ ਜੂ ਤਾਂ ਹੋਰ ਵਧੀਆ ਲੱਗੂਗਾ, ਦੇਖਾਂਗੇ। ਤੇ ਪਰ ਹੁਣ ਤਾਂ ਪੂਰੇ ਪੂਰੇ ਹੋਣੇ ਆ। ਤੇ ਬਸ ਹਾਂ ਵੀ ਆਹ ਸਾਲ ਬਹੁਤ ਚੰਗਾ ਸੀਗਾ, ਬਸ ਇਹ ਆ ਕਹਿਣ ਦਾ। ਆਲੂਆਂ ਦੀ ਕਦਰ ਸੀਗੀ, ਕਦਰ ਦੇ ਨਾਲ ਆਲੂ ਵਿਕ ਗਏ ਸਾਰੇ ਤੇ ਕੋਲੇ ਵੀ ਪੈਸੇ ਸੀਗੇ ਹਨਾ, ਕਿ ਚਲੋ ਬਹੁਤ ਵਧੀਆ ਜਾਣੀ ਕਿ ਹੋਲੇ ਮਹੱਲਾ ਦੇਖ ਕੇ ਆਏ ਆ। ਤੇ ਮੈਂ ਤਾਂ ਆਹੀ ਦੱਸਣੀ ਸੀਗੀ ਗੱਲ ਵੀ ਉਹ ਤੇਲ ਦੀ ਵੀ, ਤੇਲ ਇੰਨਾ ਕੁ ਵੀਹ ਕੁ ਲੀਟਰ ਦਾ ਫਰਕ ਮਸਾਂ ਪਿਆ ਸਾਰੇ ਗੇੜੇ ਦੇ ਵਿੱਚ ਹਨਾ ਵੱਡੇ ਟਰੈਕਟਰ ਨਾਲ, ਤੇ ਇੰਨਾ ਤੇਲ ਹੀ ਖਾ ਗਿਆ, ਕਿਉਂਕਿ ਇੱਕ ਟੈਂਕੀ ਅਸੀਂ ਇੱਥੋਂ ਭਰ ਕੇ ਲੈ ਗਏ ਫੁੱਲ, ਇੱਕ ਟੈਂਕੀ ਫੁੱਲ ਭਰੀ ਹੋਈ ਤਾਂ ਕੀਰਤਪੁਰ ਸਾਹਿਬ ਜਾ ਕੇ ਚਾਲੀ ਲੀਟਰ ਤੇਲ ਪਿਆ। ਠੀਕ ਆ, ਉਹ ਫੇਰ ਟੈਂਕੀ ਉੱਧਰ ਜਿੱਥੇ ਵੀ ਜਾਣਾ ਜਾਣਾ ਸੀਗਾ ਜਾ ਕੇ ਰੋਪੜ ਆ ਕੇ ਫੇਰ ਤੇਲ ਪਾਇਆ, ਉੱਥੇ ਫਿਰ ਪੰਤਾਲੀ ਲੀਟਰ ਤੇਲ ਪਿਆ ਹਨਾ। ਤੇ ਪੰਤਾਲੀ ਲੀਟਰ ਤੇਲ ਪਾ ਕੇ ਉਹ ਰੋਪੜ ਤੋਂ ਦੇਖ ਲਓ ਸਿੱਧਾ ਅਸੀਂ ਜੋਧਾ ਆਏ ਹਾਂ। ਇੱਕ ਪਹਿਲਾਂ ਕਟਾਣਾ ਸਾਹਿਬ ਰੁਕੇ ਹਾਂ, ਫਿਰ ਲਾਲ ਆਲਮਗੀਰ ਸਾਹਿਬ ਰੁਕੇ ਹਾਂ, ਫਿਰ ਜੋਧਾ ਆਏ। ਉਹਦੇ ਵਿੱਚ ਕਿੰਨਾ ਕੁ ਤੇਲ ਖਾਧਾ, ਉਹ ਦਸ ਵੀਹ ਲੀਟਰ ਤਾਂ ਫੇਰ ਵੀ ਖਾ ਹੀ ਗਿਆ ਹੋਊਗਾ। ਇੰਨੇ ਲੀਟਰ ਤੇਲ ਖਾਧਾ ਟਰੈਕਟਰ ਨੇ ਹਨਾ, ਇੰਨਾ ਕੁ ਐਵਰੇਜ ਦਿੰਦਾ।
ਟਰੈਕਟਰ। ਤੇ ਪਰ ਚਲੋ ਚਲਾਉਣ ਨੂੰ ਵਧੀਆ ਲੱਗਦਾ, ਠੀਕ ਸੀਗਾ। ਸਾਰਿਆਂ ਨੇ ਬਾਹਲੇ ਵੀਰਾਂ ਦੇ ਤਾਂ ਮੈਨੂੰ ਇਹੀ ਪਸੰਦ ਸੀ, ਵੀਰੇ ਇਹਨੂੰ ਐਵੇਂ ਹੀ ਰੱਖਿਓ, ਸਾਦਾ ਹੀ ਵਧੀਆ ਲੱਗਦਾ ਹਨਾ। ਤੇ ਬਹੁਤ ਵੀਰ ਮਿਲੇ ਹਨਾ ਆਪਣੇ, ਬਹੁਤ ਖੁਸ਼ੀ ਹੁੰਦੀ ਸੀ ਜਦੋਂ ਵੀਰ ਕਹਿੰਦੇ ਵੀਰ ਵੀ ਕਈ ਵੀਰ ਪਤਾ ਕੀ ਆ, ਸੰਗ ਦੇ ਬੁਲਾਉਂਦੇ ਨਹੀਂ ਸੀਗੇ, ਅਗਲੇ ਨੂੰ ਐਂ ਹੁੰਦਾ ਵੀ ਸ਼ਾਇਦ ਉਹ ਨਾ ਹੋਵੇ ਹਨਾ। ਕਈ ਵਾਰ ਮੈਨੂੰ ਸੁਣ ਵੀ ਜਾਂਦਾ ਸੀਗਾ ਵੀ ਵੀ ਉਹ ਜੋਧਾਂ ਵਾਲਾ ਲੱਗਦਾ ਹਨਾ, ਜੋਧਾਂ ਵਾਲਾ ਹਨਾ, ਵੀ ਸੰਧੂ ਫਾਰਮ ਵਾਲੇ ਲੱਗਦੇ ਆ, ਸੰਧੂ ਫਾਰਮ ਵਾਲੇ। ਤੇ ਕਈ ਵੀਰ ਮਿਲੇ ਵੀ ਹਨਾ, ਤੇ ਬਹੁਤ ਚੰਗਾ ਲੱਗਿਆ ਮਨ ਨੂੰ ਕਿ ਹਾਂ ਯਾਰ ਠੀਕ ਆ, ਕੋਈ ਜਾਣਦਾ ਵਾ ਆਪਾਂ ਨੂੰ ਕਿਸੇ, ਚਲੋ ਚਾਹੇ ਵੀਡੀਓ ਦੇਖ ਕੇ ਜਾਣਦਾ, ਚਾਹੇ ਕੋਈ ਚੰਗਾ ਕਹਿ ਕੇ ਜਾਣਦਾ, ਚਾਹੇ ਕੋਈ ਮਾੜਾ ਕਹਿ ਕੇ ਜਾਣਦਾ, ਪਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿੰਨੇ ਵੀ ਵੀਰ ਮਿਲੇ ਬਹੁਤ ਵਧੀਆ ਲੱਗਿਆ ਸਾਰੇ ਵੀਰਾਂ ਨੂੰ ਮਿਲ ਕੇ। ਤੇ ਬਾਹਾਂ ਹੁਣ ਅਗਲੀ ਵਾਰ ਨੂੰ ਫੇਰ ਜਾਵਾਂਗੇ ਹੋਲੇ ਮਹੱਲੇ ਤੇ, ਰੱਬ ਸੁੱਖ ਸ਼ਾਂਤੀ ਨਾਲ ਲਿਆਵੇ ਸਾਰਿਆਂ ਦਾ ਹਨਾ, ਤੇ ਫਿਰ ਚੱਲਾਂਗੇ। ਹੁਣ ਧਿਆਨ ਦੇਣਾ ਫਸਲਾਂ ਵੱਲ, ਆਪਣੀਆਂ ਫਸਲਾਂ ਨੂੰ ਸਾਂਭੀਏ ਵੀਰੇ ਸਾਰੇ ਜਾਣੇ, ਵਿਹਲੇ ਹੋ ਕੇ ਮੱਕੀਆਂ ਬੀਜੀਆਂ, ਮੂੰਗੀਆਂ ਬੀਜੀਆਂ, ਜੋ ਵੀ ਬੀਜਿਆ ਉਹਨਾਂ ਨੂੰ ਸਾਂਭੀਏ ਹਨਾ, ਕਣਕਾਂ ਨੂੰ ਸਾਂਭੀਏ। ਤੇ ਹੁਣ ਤਾਂ ਫਸਲਾਂ ਸਾਂਭਾਂਗੇ, ਹੁਣ ਇੱਕ ਤਾਂ ਪੂਰੀ ਹੋ ਗਈ, ਹੁਣ ਤਾਂ ਹੁਣ ਜਿਹੜਾ ਇਹਦੇ ਵਿੱਚੋਂ ਨੁਕਸਾਨ ਕਰਿਆ ਮੈਂ ਵੀ ਹੁਣ ਨੋਟ ਕਰਦਾ ਰਹਿੰਦਾ ਵੀ ਆਹ ਚੀਜ਼ ਐਂ ਕਰੀ ਸੀ, ਇਹ ਗਲਤ ਕਰੀ ਸੀ, ਇਹਨੂੰ ਐਂ ਨਹੀਂ ਕਰਨਾ, ਐਂ ਕਰਨਾ। ਹੁਣ ਮੱਕੀ ਦੇ ਵਿੱਚ ਮੈਂ ਪਿੱਛੇ ਅੱਗੇ ਨਾ ਜਾਣੀ ਕਿ ਪਾਣੀ ਨੂੰ ਪਹਿਲੇ ਪਾਣੀ ਨੂੰ ਕਈ ਵਾਰ ਲੇਟ ਕਰ ਲੈਂਦਾ ਹੁੰਦਾ ਸੀ, ਵੀ ਜਿਵੇਂ ਨਾ ਮੀਂਹ ਮੂੰਹ ਪੈ ਜਾਣਾ, ਮੈਂ ਕਹਿਣਾ ਨਹੀਂ ਡੈਡੀ ਇਹ ਤਾਂ ਆਪੇ ਹਰੀ ਹੋ ਜੂ, ਕੁਛ ਨਹੀਂ ਹੁੰਦਾ। ਤੇ ਪਰ ਹੁਣ ਐਤਕੀ ਜਦੋਂ ਮੀਂਹ ਪੈ ਗਿਆ, ਪਤਾ ਲੱਗ ਗਿਆ ਵੀ ਯਾਰ ਇਹਦੇ ਸਿੱਕਰੀ ਜੰਮ ਗਈ, ਤਾਂ ਮੈਂ ਪਾਣੀ ਜਦੀ ਲਵਾਤਾ। ਉਹ ਜਦੀ ਲਵਾਉਣ ਦੇ ਨਾਲ ਮੱਕੀ ਦਾ ਰਿਜ਼ਲਟ ਇੰਨਾ ਕੁ ਵਧੀਆ ਆਇਆ ਕਿ ਮੱਕੀ ਐਨ ਇੱਕਦਮ ਹਰੀ ਹੋ ਗਈ। ਜੇ ਪਾਣੀ ਨਾ ਲਾਉਂਦਾ ਫੇਰ ਮੱਕੀ ਭੰਨ ਘੜਤ ਹਰੀ ਹੋ ਜਾਣੀ ਸੀ, ਫੇਰ ਉੱਚੀ ਨੀਵੀਂ ਹੋ ਜਾਂਦੀ ਹੈ, ਫੇਰ ਫੇਰ ਕੰਮ ਖਰਾਬ, ਫੇਰ ਬੁਰੀ ਲੱਗਦੀ ਹੈ, ਫੇਰ ਕਈ ਜਗ੍ਹਾ ਤੋਂ ਖਾਲੀ ਰਹਿ ਜਾਂਦੇ ਖੱਤੇ, ਉਹ ਬੜੇ ਬੁਰੇ ਲੱਗਦੇ ਆ ਦੇਖਣ ਨੂੰ ਹਨਾ। ਤੇ ਪਿਛਲੀ ਵਾਰ ਜੋ ਜੋ ਨੁਕਸਾਨ ਕਰਾਏ ਆ ਮੱਕੀ ਦੇ ਵਿੱਚ ਉਹ ਸਾਰੇ ਮੈਂ ਨੋਟ ਕਰੇ ਹੋਏ ਸੀ ਵੀ ਆਹ ਚੀਜ਼ਾਂ ਨਹੀਂ ਕਰਨੀਆਂ, ਆਹ ਚੀਜ਼। ਹੁਣ ਐਤਕੀ ਜੋ ਆਲੂ 'ਚ ਮੇਰੇ ਤੋਂ ਗਲਤੀਆਂ ਹੋਈਆਂ ਉਹ ਵੀ ਨੋਟ ਕਰੀਆਂ ਵੀ ਇਹ ਚੀਜ਼ਾਂ ਨਹੀਂ ਕਰਨੀਆਂ ਅਤੇ ਉਹਨਾਂ ਨੂੰ ਅਗਲੀ ਵਾਰ ਸੁਧਾਰਾਂਗੇ ਹਨਾ ਵੀਰੇ। ਤੇ ਆਪਾਂ ਇਉਂ ਨਹੀਂ ਕਹਿ ਸਕਦੇ ਵੀ ਘਾਟਾ ਖਾ ਕੇ ਸਾਰਾ ਕੁਝ ਵੀਰੇ, ਘਾਟੇ ਵਾਧੇ ਖਾ ਕੇ ਹੀ ਆਪਾਂ ਨੂੰ ਸਿੱਖਣ ਨੂੰ ਮਿਲਣਾ ਵਾ, ਬਿਨਾਂ ਘਾਟੇ ਵਾਧੇ ਖਾਣ ਤੋਂ ਕੁਝ ਨਹੀਂ ਵੱਧ ਪੱਲੇ ਪੈਂਦਾ। ਜੇ ਆਪਣਾ ਕਿਸੇ ਚੀਜ਼ 'ਚ ਨੁਕਸਾਨ ਹੀ ਨਹੀਂ ਹੋਊਗਾ ਤਾਂ ਆਪਾਂ ਕਿਵੇਂ ਕਹਿ ਲਾਂਗੇ ਯਾਰ ਵੀ ਆ, ਫਿਰ ਜੇ ਆਪਣੇ ਫਾਇਦੇ ਹੀ ਹੋਈ ਜਾਣ ਫਿਰ ਆਪਾਂ ਉਹਦਾ ਰਿਜ਼ਲਟ ਨਹੀਂ ਆਪਾਂ ਨੂੰ ਵਧੀਆ ਮਿਲਣਾ। ਜੇ ਵੀ ਜੇ ਆਪਾਂ ਕਹੀਏ ਵੀ ਸਾਨੂੰ ਸਾਰੇ ਪਾਸੇ ਪ੍ਰੋਫਿਟ ਹੀ ਹੋਈ ਜਾਵੇ ਤਾਂ ਵੀ ਫਿਰ ਆਪਾਂ ਨੂੰ ਸਿੱਖਣ ਨੂੰ ਕੁਝ ਨਹੀਂ ਮਿਲਦਾ। ਘਾਟੇ ਵਾਧੇ ਖਾਣੇ ਜ਼ਿੰਦਗੀ ਦਾ ਇੱਕ ਹਿੱਸਾ ਵਾ, ਤਾਂ ਆਪਾਂ ਨੂੰ ਸਾਰਾ ਕੁਝ ਸਿੱਖਣ ਨੂੰ ਮਿਲੂਗਾ। ਤੇ ਬਾਕੀ ਹੁਣ ਕੱਲ੍ਹ ਨੂੰ ਦਿਖਾਵਾਂਗਾ, ਕੱਲ੍ਹ ਨੂੰ ਦਿਖਾਵਾਂਗੇ, ਕੱਲ੍ਹ ਨੂੰ ਬਾੜੀ ਬੂੜੀ ਲਾਉਣੀ ਆ, ਕੱਦੂ ਬੀਜਣੇ ਆ, ਟਿੰਡੋ ਬੀਜਣੀ ਆ, ਹੋਰ ਵੀ ਸਮਾਨ ਸਮੂਨ ਬੀਜਣਾ ਵਾ ਸਾਰਾ, ਉਹ ਦਿਖਾਊਂਗਾ। ਕੱਲ੍ਹ ਨੂੰ ਸਪਰੇਅ ਕਰਨੀ ਆ ਸੁੰਡੀ ਵਾਲੀ ਮੱਕੀ ਤੇ, ਤੇ ਹੋਰ ਵੀ ਜੋ ਚਲੋ ਕੰਮਕਾਰ ਹੁੰਦਾ ਹੁਣ ਦਿਖਾਈ ਚੱਲਿਆ ਕਰਨਾ ਤੁਹਾਨੂੰ। ਤੇ ਹੁਣ ਵੀਡੀਓ ਪਾਉਣੀਆਂ ਬੰਦ ਨਹੀਂ ਕਰਨੀਆਂ, ਕਰਿਆ ਕਰਨੀਆਂ, ਪਾਈ ਚੱਲਿਆ ਕਰਨੀ, ਚਾਹੇ ਜਿੰਨੀ ਕੁ ਮਰਜ਼ੀ ਬਣੇ। ਤੇ ਸਾਰੇ ਜਾਣੇ ਵੀਰ ਬਣੇ ਇੱਦਾਂ ਹੀ ਪਿਆਰ ਦਿਓ ਹਨਾ।
ਮੈਂ ਨਹੀਂ ਕਿਸੇ ਨੂੰ ਕਹਿਣਾ ਕਿ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰੋ ਜਾਂ ਕਮੈਂਟ ਕਰੋ ਜਾਂ ਲਾਈਕ ਕਰੋ, ਨਹੀਂ। ਜੇ ਤੁਹਾਨੂੰ ਹੋਇਆ ਮੇਰਾ ਕਰਨ ਵਾਲਾ ਤਾਂ ਕਰ ਦਿਓ, ਕਰ ਮੈਂ ਕਹਿਣਾ ਹੀ ਨਹੀਂ ਹੈਗਾ ਵੀ ਕਰੋ, ਹਨਾ, ਕਿਉਂਕਿ ਆਪਾਂ ਨੂੰ ਇਹਦੇ ਤੱਕ ਕੋਈ ਉਹ ਨਹੀਂ ਹੈਗਾ ਕਿ ਮੈਨੂੰ ਪਤਾ ਕਿ ਆਪਣੇ ਆਪ ਵੀਰ ਪਿਆਰ ਦਿੰਦੇ ਦਿੰਦੇ ਆ ਤੇ ਆਪਣੇ ਆਪ ਹੌਲੀ ਹੌਲੀ ਵਧੀ ਚੱਲਾਂਗੇ ਅੱਗੇ ਨੂੰ, ਤੇ ਵੱਧ ਵੀ ਰਹੇ ਆ। ਹੌਲੀ ਸਬਰ ਦਾ ਫਲ ਮਿੱਠਾ ਹੁੰਦਾ, ਹੌਲੀ ਹੌਲੀ ਵਧਾਂਗੇ ਤਾਂ ਵਧੀਆ ਰਹੂਗਾ। ਇੱਕਦਮ ਕਦੇ ਵੱਧ ਗਏ ਤਾਂ ਉਹਦਾ ਫਿਰ ਕੋਈ ਫਾਇਦਾ ਨਹੀਂ, ਹੌਲੀ ਹੌਲੀ ਵਧੀਆ ਤਾਂ ਚੰਗੀ ਗੱਲ। ਚਲੋ ਹੁਣ ਮਿਲਾਂਗੇ ਕੱਲ੍ਹ ਨੂੰ ਨਵੀਂ ਵੀਡੀਓ 'ਚ ਵੀਰੇ। ਧੰਨਵਾਦ ਸਾਰੇ ਵੀਰਾਂ ਦਾ।